ਨਸ਼ਾ ਪਤਾ ਕੀ ਚੱਕਰ ਆ, ਨਸ਼ਾ ਕੋਈ ਵੀ ਨਹੀਂ ਕਰਦਾ ਉਹਨਾਂ 'ਚ।
ਅੱਛਾ।
ਵਧੀਆ ਮੁੰਡੇ ਆ ਜੀ, ਵਿੱਚ ਖੇਤੀ ਕਰਦੇ ਆ ਮੁੰਡੇ, ਵਿੱਚ ਮੁੰਡੇ ਆਪਦੀਆਂ ਦੁਕਾਨਾਂ ਉਹਨਾਂ ਦੀਆਂ।
ਅੱਛਾ।
ਹਾਂਜੀ ਹਾਂ, ਵਧੀਆ ਕੰਮ ਆ ਜੀ, ਇਹੋ ਜਿਹੀ ਗੱਲ, ਵਧੀਆ ਮੁੰਡੇ ਆ, ਸਿਆਣੇ ਮੁੰਡੇ ਆ, ਵਿੱਚ ਸਰਦਾਰ ਮੁੰਡੇ ਆ ਜੀ, ਇਹੋ ਜਿਹੀ ਗੱਲ।
ਕੰਮਕਾਰ ਵਾਲੇ ਮੁੰਡੇ। ਫਿਰ ਤਾਂ ਤੁਹਾਨੂੰ ਜਨਤਾ ਹੀ ਬਹੁਤ ਦੇਖ ਰਹੀ ਹੈ ਜੀ, ਅੱਜ ਦੀ ਘੜੀ ਮਸਲਾ ਤੁਹਾਡਾ ਬਹੁਤ ਵਧਿਆ ਵਾ।
ਹਾਂਜੀ ਹਾਂਜੀ।
ਤੁਸੀਂ ਵੈਸੇ ਹੀ ਅਪੀਲ ਕਰ ਦਿਓ ਵੀ ਭਾਈ ਜੇ ਕੋਈ ਯੋਗ ਕੁੜੀ ਹੈਗੀ ਆ ਵੀ ਆਏ ਜੇ ਮੁੰਡੇ ਆ ਵੀ ਸਾਡੇ ਭਾਈ ਪਿੰਡ ਦੇ ਮੁੰਡਿਆਂ ਨੂੰ ਰਿਸ਼ਤੇ ਕਰ ਦਿਓ।
ਨਹੀਂ, ਪਤਾ ਕੀ ਚੱਕਰ ਆ ਸਰ, ਮੈਂ ਵੈਸੇ ਮੈਂ ਕਰ ਚੱਲ ਬੇਨਤੀ ਮੈਂ ਕਰ ਸਕਦਾ ਹਨਾ।
ਹਾਂ। ਹਾਂ।
ਕਾਰਨ ਤਾਂ ਇਹ ਮੇਰੇ ਪਿੰਡ ਦਾ ਇਕੱਲੇ ਦਾ ਨਹੀਂ ਇਹ ਮਸਲਾ।
ਅੱਛਾ।
ਮੈਨੂੰ ਤਾਂ ਹੁਣ ਐਂ ਲੱਗਦਾ, ਹੁਣ ਧਿਆਨ ਚ ਆ ਗਿਆ ਆਪਣੇ, ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਪਿੰਡਾਂ ਦੀ ਹੈ ਇਹ ਮਸਲਾ।
ਹੂੰ।
ਹੁਣ ਹਰ ਇੱਕ ਬੱਚਾ, ਜਿਵੇਂ ਪਹਿਲਾਂ ਮੁੰਡਾ ਹੋ ਗਿਆ, ਕਿ ਬੱਚਾ ਹੋ ਜੇ ਮੁੰਡਾ ਹੋ ਜੇ, ਦੂਜਾ ਬੱਚਾ ਲੈ ਕੇ ਕੋਈ ਰਾਜੀ ਨਹੀਂ, ਅਗਲਾ ਕਹਿੰਦਾ ਮੁੰਡਾ ਹੋ ਗਿਆ ਹੁਣ ਸਾਡੇ ਪਿੰਡ।
ਹੂੰ। ਹੂੰ।
ਅੱਗੇ ਚਾਰ ਚਾਰ ਮੁੰਡੇ ਹੁੰਦੇ ਸੀ, ਪੰਜ ਪੰਜ ਜਵਾਕ ਹੁੰਦੇ ਸੀ ਨਾ, ਉਹਨਾਂ ਦੇ ਵਿੱਚ ਦੋ, ਜਿਵੇਂ ਦੋ ਕੁੜੀਆਂ ਹੋਈਆਂ, ਕਿਤੇ ਤਿੰਨ ਕੁੜੀਆਂ ਹੋਈਆਂ, ਉਵੇਂ ਜਾਣੀ ਸੀਗਾ।
ਹਾਂ ਹਾਂ। ਹੂੰ।
ਹੁਣ ਇੱਕ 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 ਬੱਚਾ ਹਰ ਇੱਕ ਦੇ, ਜਿਹਦੇ ਮੁੰਡਾ ਪਹਿਲਾਂ ਹੋ ਗਿਆ ਦੁਬਾਰੇ ਹੋਰ ਬੱਚਾ ਨਹੀਂ ਹੁੰਦਾ ਜੀ।
ਹੂੰ।
ਕੰਮ ਕਰਾਈ ਜਾਂਦਾ ਮੈਂ ਵਧੀਆ ਉਹਨਾਂ ਨੂੰ, ਜਿਵੇਂ ਅੱਗੇ ਹੋਰ ਵੀ ਹੁਣ ਪਿੰਡਾਂ 'ਚ ਤਾਂ ਹੋਰ ਵੀ ਸਰਪੰਚ ਬਣੇ ਹਨਾ, ਜਾਣੀ ਹੋਰ ਕਿਤੇ ਮੁੱਦਾ ਉੱਠਿਆ ਹੀ ਨਹੀਂ ਇਹ।
ਹੂੰ। ਹੂੰ। ਹੂੰ।
ਮੈਨੂੰ ਲੋਕ ਪਿਆਰ ਹੀ ਬਹੁਤ ਜ਼ਿਆਦਾ ਕਰਦੇ ਜੀ ਪਿੰਡ।
ਅੱਛਾ, ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ?
ਮੈਂ ਆਮ ਆਦਮੀ ਪਾਰਟੀ 'ਚ ਕੰਮ ਕਰਦਾ ਜੀ, 2013 ਤੋਂ ਮੈਂ ਕੰਮ ਕਰਦਾ ਪਾਰਟੀ, ਦਿਲੋਂ ਕੰਮ ਕਰਦਾ ਜੀ, ਜਮਾਂ ਦਿਲੋਂ ਲੱਗੇ ਮੈਂ, ਇਹੋ ਜਿਹੀ ਨਹੀਂ ਗੱਲ।
ਹਾਂ।
ਆਮ ਆਦਮੀ ਪਾਰਟੀ ਲਈ ਮੈਂ ਸਾਰੀ ਦਿਹਾੜੀ ਫਿਰਦਾ ਜੀ ਕੰਮ ਕਰਾਉਂਦਾ, ਕਿਸੇ ਦਾ ਪੈਸਾ ਨਹੀਂ ਲੱਗਣ ਦਿੰਦਾ ਕੋਈ।
ਹਾਂ।
ਇਸ ਕਰਕੇ ਮੇਰੀ ਹੁਣ ਸਭ ਤੋਂ ਵੱਡੀ ਲੀਡ ਸੀ ਜੀ ਪੰਜਾਬ।
ਹਾਂ।
ਮੈਂ ਜਿਵੇਂ ਮੇਰੀ ਪਾਰਟੀ ਮੈਂ ਜੂਹ ਤੋਂ ਬਾਹਰ ਹੀ ਰੱਖਦਾ ਹੁੰਦਾ ਜੀ, ਮੇਰੀ ਜੂਹ ਤੋਂ ਬਾਹਰ ਆਮ ਆਦਮੀ ਪਾਰਟੀ ਆ, ਪਿੰਡ ਪੱਧਰ ਤੇ ਮੇਰੀ ਕੋਈ ਪਾਰਟੀ ਨਹੀਂ, ਪਿੰਡ ਪੱਧਰ ਤੇ ਮੈਂ ਸਾਰਿਆਂ ਦਾ ਸਾਂਝਾ ਬੰਦਾ ਜੀ।
ਠੀਕ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜਿਵੇਂ ਇੱਕ ਆਮ ਜਿਹੀ ਗੱਲ ਕਹੀ ਜਾਂਦੀ ਹੁੰਦੀ ਹੈ ਵੀ ਜਦੋਂ ਲੋੜ ਹੁੰਦੀ ਹੈਗੀ ਹਨਾ, ਵੀ ਲੋੜ ਕਾਂਢ ਦੀ ਮਾਂ ਹੁੰਦੀ ਹੈ। ਵੈਸੇ ਤਾਂ ਇਹ ਆਮ ਜਿਹੀ ਗੱਲ ਕਹੇ, ਮਤਲਬ ਕਹਿੰਦੇ ਆ ਵੀ ਇਹ ਹਰੇਕ ਨੇ ਤੁਹਾਨੂੰ ਕਿਹਾ ਹੋਣਾ ਵੀ ਇਹ ਤੁਹਾਡਾ ਵਿਸ਼ਾ ਹੀ ਨਹੀਂ, ਵੀ ਤੁਹਾਡੇ ਕੋਲੇ ਮੰਗ ਪੱਤਰ ਆਇਆ ਹਨਾ, ਤੁਸੀਂ ਕਿਵੇਂ ਲਿਆ ਇਸ ਗੱਲ ਨੂੰ, ਕਿਵੇਂ ਲਿਆ ਤੁਸੀਂ?
ਹਾਂਜੀ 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 ਹਾਂਜੀ। ਇਹ ਪਤਾ ਕੀ ਚੱਕਰ ਹੈ ਸਰ,
ਹੂੰ।
ਪਿੰਡ ਦੇ ਕੰਮ ਮੈਂ ਜਾਣੀ ਕਰਾਈ ਜਾਂਦਾ, ਵਿਕਾਸ ਦੇ ਵਧੀਆ ਕੰਮ ਹੋਈ ਜਾਂਦੇ ਆ,
ਹੂੰ।
ਕੰਮ ਜਾ ਹੋਈ ਜਾਂਦੇ ਵਧੀਆ ਪਿੰਡ ਦੇ, ਜਾਣੀ ਲਗਾਤਾਰ ਹੀ ਚੱਲਦੇ ਜਦੋਂ ਦਾ ਮੈਂ ਬਣਿਆ ਮੈਂ ਸਰਪੰਚ।
ਹੂੰ।
ਉਹ ਮੁੰਡੇ ਕਹਿੰਦੇ ਸਾਨੂੰ ਵੀ ਜਾਣੀ ਉਹਨਾਂ ਨੂੰ ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਆਸਾਂ ਜ਼ਿਆਦਾ ਹੀ ਸੀ ਮੇਰੇ ਤੋਂ।
ਅੱਛਾ, ਉਮੀਦ ਕਰਕੇ।
ਹਾਂ, ਉਮੀਦ ਕਰਕੇ ਉਹਨਾਂ ਨੂੰ ਆਇਆ ਸੀਗਾ ਵੀ ਜਿਹੜੇ ਪਿੰਡ ਦੇ ਕੋਈ ਕੰਮ ਵੀ ਨਹੀਂ ਅੜਨ ਦਿੰਦੇ, ਵੀ ਸਾਡੇ ਵਾਲਾ ਮਸਲਾ ਵੀ ਹੱਲ ਹੋਊਗਾ।
ਹੂੰ।
ਉਹ ਇਹ ਆਸ ਲੈ ਕੇ ਮੈਨੂੰ ਲੱਗਦਾ ਵੀ ਆਏ ਆ।
ਕਿਤੇ ਨਾ ਕਿਤੇ ਸਰਪੰਚ ਸਾਹਿਬ ਐਂ ਵੀ ਹੁੰਦਾ ਵੀ ਇਸੇ ਇਹਨਾਂ ਨੌਜਵਾਨਾਂ 'ਚ ਹੀ ਤੁਸੀਂ ਵੀ ਖੇਡੇ, ਖੇਡ ਕੇ ਵੱਡੇ ਹੋਏ ਹੋ ਹਨਾ, ਕਿਉਂਕਿ ਇਸੇ ਪਿੰਡ ਦੇ ਜੰਮਪਲ ਹੋ ਤੁਸੀਂ, ਇਸੇ ਪਿੰਡ ਦੇ ਵਿੱਚ ਜੰਮੇ ਪਲੇ ਵੱਡੇ ਹੋਏ, ਤਾਂ ਇੱਕ ਦੂਜੇ ਨੂੰ ਇੱਕ ਦੂਜੇ ਦਾ ਸੁਭਾਅ ਦਾ ਪਤਾ ਹੁੰਦਾ ਹਨਾ।
ਹਾਂਜੀ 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 ਹਾਂਜੀ
ਤੇ ਤੁਸੀਂ ਵੀ ਆਪਦੀ ਜਵਾਨੀ ਵੇਲੇ ਭਲਵਾਨੀ ਵੀ ਕੀਤੀ ਹੈ, ਹੈਂ, ਤੇ ਕਿਤੇ ਨਾ ਕਿਤੇ ਗੀਤਕਾਰੀ ਦਾ ਵੀ ਸ਼ੌਂਕ ਰੱਖਦੇ ਹੋ ਹਨਾ।
ਹਾਂਜੀ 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 ਹਾਂਜੀ। ਨਹੀਂ
ਵੀ ਉਹ ਸਾਰਿਆਂ ਨੂੰ ਇੱਕ ਦੂਜੇ ਦੇ ਮਾਹੌਲ ਜਿਹਦਾ ਪਤਾ ਹੁੰਦਾ, ਕਿਤੇ ਉਸ ਮਾਹੌਲ ਜਿਹਦਾ ਅਸਰ ਹੋਇਆ ਵੀ ਤਾਂ ਕਰਕੇ ਨੌਜਵਾਨਾਂ ਨੇ ਤੁਹਾਡੇ ਕੋਲ ਇਹ ਮੰਗ ਰੱਖੀ, ਜਾਂ ਕੋਈ ਹੋਰ ਵਜ੍ਹਾ ਲੱਗਦੀ ਹੈ ਵੀ ਇਹ ਮੰਗ ਵੀ ਤੁਹਾਡੇ ਤੋਂ ਆਸ ਹੀ ਬਾਹਲੀ ਕਰਦੇ ਆ, ਕਿਵੇਂ ਜੇ ਲੱਗਦਾ?
ਹਾਂਜੀ ਹਾਂਜੀ। ਪਤਾ ਕੀ ਚੱਕਰ ਐ, ਮੈਨੂੰ ਤਾਂ ਲੱਗਦਾ ਵੀ ਪਿੰਡ 'ਚ ਕੰਮ ਕਰਾਈ ਜਾਂਦਾ ਮੈਂ ਵਧੀਆ ਉਹਨਾਂ ਨੂੰ, ਜਿਵੇਂ ਅੱਗੇ ਹੋਰ ਵੀ ਹੁਣ ਪਿੰਡਾਂ 'ਚ ਤਾਂ ਹੋਰ ਵੀ ਸਰਪੰਚ ਬਣੇ ਹਨਾ, ਜਾਣੀ ਹੋਰ ਕਿਤੇ ਮੁੱਦਾ ਉੱਠਿਆ ਹੀ ਨਹੀਂ ਇਹ।
ਹੂੰ। ਹੂੰ। ਹੂੰ।
ਮੈਨੂੰ ਲੋਕ ਪਿਆਰ ਹੀ ਬਹੁਤ ਜ਼ਿਆਦਾ ਕਰਦੇ ਜੀ ਪਿੰਡ ਦੇ, ਮੈਂ ਵੀ ਬਹੁਤ ਜ਼ਿਆਦਾ ਕਰਦੀ। ਮੈਂ ਕਿਸੇ ਨਾਲ ਜਾਣੀ ਪਾਰਟੀ ਬਾਜੀ ਪਿੰਡ 'ਚ ਰੱਖੀ ਨਹੀਂ ਜੀ ਜਮੀ।
ਮੇਰੀ ਪਾਰਟੀ ਜੂਹ ਤੋਂ ਬਾਹਰ ਹੀ ਹੁੰਦੀ ਹੈ।
ਅੱਛਾ, ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ?
ਮੈਂ ਆਮ ਆਦਮੀ ਪਾਰਟੀ 'ਚ ਕੰਮ ਕਰਦਾ ਜੀ, 2013 ਤੋਂ ਮੈਂ ਕੰਮ ਕਰਦਾ ਪਾਰਟੀ, ਦਿਲੋਂ ਕੰਮ ਕਰਦਾ ਜੀ, ਜਮਾਂ ਦਿਲੋਂ ਲੱਗੇ ਨੇ, ਇਹੋ ਜਿਹੀ ਨਹੀਂ ਗੱਲ।
ਹਾਂ
ਆਮ ਆਦਮੀ ਪਾਰਟੀ ਲਈ ਮੈਂ ਸਾਰੀ ਦਿਹਾੜੀ ਫਿਰਦਾ ਜੀ ਕੰਮ ਕਰਾਉਂਦਾ, ਕਿਸੇ ਦਾ ਪੈਸਾ ਨਹੀਂ ਲੱਗਣ ਦਿੰਦਾ ਕੋਈ।
ਹਾਂ,
ਇਸ ਕਰਕੇ ਮੇਰੀ ਹੁਣ ਸਭ ਤੋਂ ਵੱਡੀ ਲੀਡ ਸੀਗੀ ਪੰਜਾਬ 'ਚ।
ਅੱਛਾ, ਕਿਆ ਠੀਕ।
ਹਾਂ, ਸਰਪੰਚੀ 'ਚ। ਤੇ ਲੋਕ ਮੈਨੂੰ ਪਿਆਰ ਕਰਦੇ ਜੀ, ਸਾਰੀਆਂ ਪਾਰਟੀਆਂ ਦੇ ਜਿੰਨੇ ਹੈਗੇ ਆਪਣੇ ਪਿੰਡ 'ਚ ਨਾ, ਸਾਰੇ ਮੈਨੂੰ ਬਹੁਤ ਚਾਹੁੰਦੇ ਆ ਜੀ।
ਆਮ ਆਦਮੀ ਪਾਰਟੀ ਦਾ ਵੈਸੇ ਹੀ ਟਰੋਲ ਬਹੁਤ ਹੁੰਦੀ ਹੈ, ਕਹਿੰਦੇ ਵੀ ਇਹਨਾਂ ਦੇ ਤਾਂ ਜਿਹਦਾ viaah ਨਹੀਂ ਹੁੰਦਾ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲਓ।
ਹਾਂਜੀ। ਨਹੀਂ ਸਰ, ਇਹੋ ਜਿਹੀ ਨਹੀਂ ਗੱਲ, ਪਤਾ ਕੀ ਚੱਕਰ ਆ, ਮੈਂ ਵੀ ਆਪ ਨੂੰ ਐ ਨਹੀਂ ਸਮਝਦਾ, ਮੈਂ ਪਿੰਡ ਪੱਧਰ ਤੇ ਜਾਣੀ ਮੈਨੂੰ ਹਰ ਇੱਕ ਦਾ ਮੈਂ ਖਿਆਲ ਰੱਖਦਾ ਜੀ, ਇਹੋ ਜਿਹੀ ਨਹੀਂ ਗੱਲ।
ਹਾਂ ਹਾਂ,
ਮੈਂ ਜਿਵੇਂ ਮੇਰੀ ਪਾਰਟੀ ਮੈਂ ਜੂਹ ਤੋਂ ਬਾਹਰ ਹੀ ਰੱਖਦਾ ਹੁੰਦਾ ਜੀ, ਮੇਰੀ ਜੂਹ ਤੋਂ ਬਾਹਰ ਆਮ ਆਦਮੀ ਪਾਰਟੀ ਆ, ਪਿੰਡ ਪੱਧਰ ਤੇ ਮੇਰੀ ਕੋਈ ਪਾਰਟੀ ਨਹੀਂ।
ਠੀਕ।
ਪਿੰਡ ਪੱਧਰ ਤੇ ਮੈਂ ਸਾਰਿਆਂ ਦਾ ਸਾਂਝਾ ਬੰਦਾ ਜੀ, ਸਾਂਝਾ ਸਰਪੰਚ ਆ ਜੀ।
ਹਾਂ, ਚਾਹੇ ਭਾਵੇਂ ਕੋਈ ਅਕਾਲੀ ਆ ਜੇ, ਭਾਵੇਂ ਕੋਈ ਕਾਂਗਰਸੀ ਆ ਜੇ।
ਹਾਂ, ਕੋਈ ਆ ਜੇ ਜੀ, ਆਪਾਂ ਹਰ ਇੱਕ ਨੂੰ ਆਪਾਂ ਬਰਾਬਰ ਸਮਝਦੇ ਹਾਂ ਜੀ। ਆਪਦੀ ਪਾਰਟੀ ਦੇ ਜਿੰਨੇ ਉਹਨਾਂ ਨੂੰ ਤਾਂ ਸਮਝਣਾ ਹੀ ਆ, ਦੂਜਿਆਂ ਨੂੰ ਵੀ ਮੈਂ ਕੋਈ ਦਰਿਆਵਤ ਨਹੀਂ ਰੱਖੀ ਜੀ, ਸਾਰਿਆਂ ਦੇ ਕੰਮ।
ਤੇ ਜਿਹੜੇ ਇਹ ਮੁੰਡੇ ਆ ਜਿਨ੍ਹਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ, ਇਹ ਤੁਹਾਡੀ ਪਾਰਟੀ ਦੇ ਸਪੋਰਟਰ ਆ ਗਏ ਕਿ ਕਿਸੇ ਹੋਰ ਪਾਰਟੀ ਦੇ?
ਨਹੀਂ, ਇਹ ਤਾਂ ਜਾਣੀ ਸਾਰੇ ਆਪਣੇ ਨਾਲ ਹੀ ਹੈ ਜੀ, ਇਹੋ ਜਿਹੀ ਗੱਲ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਜਾਣੀ ਇਹ ਕਾਨੂੰਨ ਤੌਰ ਤੇ ਬਣਦਾ ਤਾਂ ਹੈ ਨਹੀਂ ਵੀ ਸਾਹਿਬ ਇਹ ਨਾ, ਸਰਪੰਚ ਦਾ ਕੰਮ ਹੀ ਨਹੀਂਗਾ।
ਹਾਂ ਹਾਂ
ਸਰਪੰਚ ਦੇ ਤਾਂ ਹੋਰ ਬਹੁਤ ਕੰਮ ਆ ਜੀ, ਹੁਣ ਪਿੰਡ ਦੇ ਵਿਕਾਸ ਦੇ ਕੰਮ ਹੋ ਗਏ ਹੋਰ।
ਹਾਂ
ਜਾਣੀ ਜੇ ਇਹਨਾਂ ਨੇ ਮੇਰੇ ਤੇ ਇੰਨੀਆਂ ਆਸਾਂ ਰੱਖੀਆਂ ਬਣਾ ਵੀ ਆਪਾਂ ਵੀ ਇਹ ਆਪਾਂ ਸੋਚਦੇ ਹਾਂ ਵੀ ਇਹ ਸਿਰੇ ਲਾਵਾਂਗੇ, ਫਿਰ ਹੋਰ ਕੀ ਹੈ ਹਨਾ, ਜਿਵੇਂ ਮਰਜ਼ੀ ਕਰੀਏ।
ਹਾਂ। ਨਹੀਂ, ਇੱਕ ਗੱਲ ਹੋਰ ਹੁੰਦੀ ਹੈ ਸਰਪੰਚ ਸਾਹਿਬ, ਜਿਵੇਂ ਹੁਣ ਇਹ ਮੁੰਡਿਆਂ ਦੀ ਉਮਰ ਲਗਭਗ ਤਕਰੀਬਨ 30 ਕੁ ਸਾਲ ਆ ਜੀ ਸਾਰੇ,
ਹਾਂਜੀ ਹਾਂਜੀ, 30 32 ਬਸ ਇੰਨੀ ਗਏ।
ਕਿਤੇ ਨਾ ਕਿਤੇ ਐਂ ਜੀ ਨਹੀਂ, ਮਤਲਬ ਸਾਰੇ ਕੰਮਕਾਰ ਵਾਲੇ ਮੁੰਡੇ ਆ ਕਿ ਕੋਈ ਨਸ਼ੇੜੀ ਨਸ਼ੇੜੀ ਤਾਂ ਨਹੀਂ ਜਿਹੜਾ ਕੋਈ ਪੁਰਾਣੇ ਰਿਸ਼ਤੇ
ਨਾ ਜੀ ਨਾ, ਨਸ਼ਾ ਪਤਾ ਕੀ ਚੱਕਰ ਆ, ਨਸ਼ਾ ਕੋਈ ਵੀ ਨਹੀਂ ਕਰਦਾ ਉਹਨਾਂ 'ਚ।
ਅੱਛਾ
ਵਧੀਆ ਮੁੰਡੇ ਆ ਜੀ, ਵਿੱਚ ਖੇਤੀ ਕਰਦੇ ਆ ਮੁੰਡੇ, ਵਿੱਚ ਮੁੰਡੇ ਆਪਦੀਆਂ ਦੁਕਾਨਾਂ ਉਹਨਾਂ ਦੀਆਂ।
ਅੱਛਾ,
ਹਾਂਜੀ ਹਾਂ, ਵਧੀਆ ਕੰਮ ਆ ਜੀ, ਇਹੋ ਜਿਹੀ ਗੱਲ, ਵਧੀਆ ਮੁੰਡੇ ਆ, ਸਿਆਣੇ ਮੁੰਡੇ ਆ, ਵਿੱਚ ਸਰਦਾਰ ਮੁੰਡੇ ਆ ਜੀ, ਇਹੋ ਜਿਹੀ ਗੱਲ।
ਕੰਮਕਾਰ ਵਾਲੇ ਮੁੰਡੇ। ਹਾਂ, ਫਿਰ ਤਾਂ ਤੁਹਾਨੂੰ ਜਨਤਾ ਹੀ ਬਹੁਤ ਦੇਖ ਰਹੀ ਹੈ ਜੀ, ਅੱਜ ਦੀ ਘੜੀ ਮਸਲਾ ਤੁਹਾਡਾ ਬਹੁਤ ਵਧੀਆ ਵਾ।
ਹਾਂਜੀ ਹਾਂਜੀ।
ਤੁਸੀਂ ਵੈਸੇ ਹੀ ਅਪੀਲ ਕਰ ਦਿਓ ਵੀ ਭਾਈ ਜੇ ਕੋਈ ਯੋਗ ਕੁੜੀ ਹੈਗੀ ਆ ਵੀ ਆਏ ਜੇ ਮੁੰਡੇ ਆ ਵੀ ਸਾਡੇ ਭਾਈ ਪਿੰਡ ਦੇ ਮੁੰਡਿਆਂ ਨੂੰ ਰਿਸ਼ਤੇ ਕਰ ਦਿਓ।
ਨਹੀਂ, ਪਤਾ ਕੀ ਚੱਕਰ ਆ ਸਰ, ਮੈਂ ਵੈਸੇ ਮੈਂ ਕਰ ਚੱਲ ਬੇਨਤੀ ਮੈਂ ਕਰ ਸਕਦਾ ਹਨਾ, ਕਾਰਨ ਤਾਂ ਇਹ ਮੇਰੇ ਪਿੰਡ ਦਾ ਇਕੱਲੇ ਦਾ ਨਹੀਂ ਇਹ ਮਸਲਾ।
ਹਾਂ ਹਾਂ, ਅੱਛਾ।
ਮੈਨੂੰ ਤਾਂ ਹੁਣ ਐਂ ਲੱਗਦਾ, ਹੁਣ ਧਿਆਨ ਚ ਆ ਗਿਆ ਆਪਣੇ, ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਪਿੰਡਾਂ ਦੀ ਹੈ ਇਹ ਮਸਲਾ, ਹਰੇਕ ਪਿੰਡ 'ਚ ਹੋਊਗਾ ਜਿਹੜੇ ਮੁੰਡੇ ਅੜੇ ਵੀ ਆ।
ਹੂੰ, ਵੀ ਹਰੇਕ ਪਿੰਡ 'ਚ ਇਹੋ ਜਿਹੇ ਭਾਈ।
ਜਿਵੇਂ ਹੁਣ ਕੁੜੀਆਂ ਤੀਹਾਂ ਤਿੱਕਰ ਕੁੜੀਆਂ ਤਾਂ ਆਈਲੈਟ ਕਰਕੇ ਬਾਹਰ ਉੱਠ ਗਈਆਂ, ਮੁੰਡੇ ਹੁਣ ਵਿੱਚ ਜਾਂ ਤਾਂ ਤੁਸੀਂ ਲਾ ਲਓ ਵੀ ਪਹਿਲਾਂ ਨੌਕਰੀਆਂ ਨਹੀਂ ਮਿਲੀਆਂ ਸਰਕਾਰਾਂ ਵੱਲੋਂ, ਹੁਣ ਸਾਡੀ ਸਰਕਾਰ ਜਾਣੀ ਹੱਲ ਕਰ ਰਹੀ ਹੈ ਆਮ ਆਦਮੀ ਪਾਰਟੀ, ਹੁਣ ਮੁੰਡਿਆਂ ਨੂੰ ਨੌਕਰੀਆਂ ਮਿਲ ਰਹੀਆਂ, ਹੁਣ ਜਾਣੀ ਮੂਹਰੇ ਮਸਲਾ ਹੌਲੀ ਹੌਲੀ ਇਹ ਸੈੱਟ ਹੋ ਜਾਊਗਾ।
ਹੂੰ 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 ਹੂੰ। ਬਾਕੀ ਬੁੱਧੀ ਇੱਕ ਬੁੱਧੀਜੀਵੀ ਵਰਗ ਸਰਪੰਚ ਸਾਹਿਬ ਇਹਦੇ 'ਚ ਇਹ ਵੀ ਸੋਚਦਾ ਗਾ ਵੀ ਜਿਹੜੀਆਂ 90 ਦੇ ਦਹਾਕੇ ਦੇ ਦੌਰਾਨ ਜਿਹੜੀਆਂ ਭਰੂਣ ਹੱਤਿਆਵਾਂ ਹੋਈਆਂ, ਬੱਚਿਆਂ ਨੂੰ ਬੱਚੀਆਂ ਨੂੰ ਮਾਰਿਆ ਗਿਆ, ਤੇ ਕਿਉਂਕਿ ਇਹਨਾਂ ਦਾ ਵੀ ਜਨਮ ਆ ਜਿਹੜਾ ਉਹ 90 ਦੇ ਆਸ-ਪਾਸ ਦੇ ਹੀ ਹੋਊ, ਜਿਹੜੇ ਤੁਹਾਡੇ ਇਹ ਮੁੰਡੇ ਜਿਨ੍ਹਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਗਾ, ਇਹ ਵੀ ਮੇਰੇ ਖਿਆਲ ਨਾਲ ਉਹੀ 34 30, 35 ਸਾਲ ਦੀ ਰੇਂਜ ਵਾਲੇ ਉੱਥੇ ਦੀ ਰੇਂਜ ਜੇ ਆ।
ਹਾਂਜੀ ਹਾਂਜੀ, ਉਹ ਵਿੱਚ ਹੋਊਗਾ ਕਾਰਨ ਜੀ, ਮੇਨ ਕਾਰਨ ਉਹ। ਹਾਂਜੀ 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 ਹਾਂਜੀ। ਹਾਂ, ਉੱਥੇ ਹੀ ਜਾ ਵੜੇ ਜੀ ਬੰਦਾ। ਹਾਂ ਹਾਂਜੀ, ਹੋ ਸਕਦਾ ਇਹ ਵੀ ਮਸਲਾ ਇੱਕ ਹੁਣ ਚੱਕਰ ਕਾਰਨ ਪਤਾ ਕੀ ਹੈ ਜੀ, ਹੁਣ ਹਰ ਇੱਕ ਬੱਚਾ ਜਿਵੇਂ ਪਹਿਲਾਂ ਮੁੰਡਾ ਹੋ ਗਿਆ, ਕਿ ਬੱਚਾ ਹੋ ਜੇ ਮੁੰਡਾ ਹੋ ਜੇ, ਦੂਜਾ ਬੱਚਾ ਲੈ ਕੇ ਕੋਈ ਰਾਜੀ ਨਹੀਂ, ਅਗਲਾ ਕਹਿੰਦਾ ਮੁੰਡਾ ਹੋ ਗਿਆ ਹੁਣ ਸਾਡਾ।
ਹੂੰ ਹੂੰ
ਅੱਗੇ ਚਾਰ ਚਾਰ ਮੁੰਡੇ ਹੁੰਦੇ ਸੀ, ਪੰਜ ਪੰਜ ਜਵਾਕ ਹੁੰਦੇ ਸੀ ਨਾ, ਉਹਨਾਂ ਦੇ ਵਿੱਚ ਦੋ, ਜਿਵੇਂ ਦੋ ਕੁੜੀਆਂ ਹੋਈਆਂ, ਕਿਤੇ ਤਿੰਨ ਕੁੜੀਆਂ ਹੋਈਆਂ, ਉਵੇਂ ਜਾਣੀ ਸੀਗਾ।
ਹਾਂ ਹਾਂ। ਹੂੰ
ਹੁਣ ਇੱਕ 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 ਬੱਚਾ ਹਰ ਇੱਕ ਦੀ, ਜਿਹਦੇ ਮੁੰਡਾ ਪਹਿਲਾਂ ਹੋ ਗਿਆ ਦੁਬਾਰੇ ਹੋਰ ਬੱਚਾ ਨਹੀਂ ਹੁੰਦਾ ਜੀ।
ਹੂੰ ਹੂੰ। ਤੇ ਫਿਰ
ਉਹਦਾ ਕਰਕੇ ਕੁੜੀਆਂ ਦੀ ਗਿਣਤੀ ਵੀ ਘੱਟ ਗਈ।
ਅੱਛਾ, ਕਿਤੇ ਨਾ ਕਿਤੇ ਜਿੱਥੇ ਆਪਾਂ ਇਹ ਚੀਜ਼ ਸੋਚਦੇ ਹਾਂ ਵੀ ਸੋਸ਼ਲ ਮੀਡੀਆ ਤੇ ਇਹਦਾ ਹਾਸਾ ਮਜ਼ਾਕ ਬਹੁਤ ਬਣਿਆ, ਬਹੁਤ ਹਾਸੇ ਮਜ਼ਾਕ ਦੇ ਵਿੱਚ ਇਹ ਗੱਲ ਨੂੰ ਲਿਆ ਗਿਆ।
ਹਾਂ। ਹਾਂਜੀ ਹਾਂਜੀ
ਪਰ ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ, ਇੰਟਰੋ ਦੇ ਵਿੱਚ ਹੀ ਦੱਸਿਆ ਵੀ ਇੱਕ ਵਰਗ ਨੇ ਇਹਨੂੰ, ਬੁੱਧੀਜੀਵੀ ਵਰਗ ਨੇ ਇਹਨੂੰ ਬਹੁਤ ਗੰਭੀਰਤਾ ਨਾਲ ਵੀ ਲਿਆ।
ਹਾਂਜੀ ਹਾਂਜੀ
ਜਿਵੇਂ ਹੁਣ ਤੁਸੀਂ ਵੀ ਇਹ ਚੀਜ਼ ਸੋਚਦੇ ਹੋ ਵੀ ਹਰੇਕ ਪਿੰਡ ਦਾ ਹੀ ਮਸਲਾ ਹੋ ਗਿਆ।
ਹਾਂਜੀ ਹਾਂਜੀ। ਹੁਣ ਜੀ ਹੌਲੀ ਹੌਲੀ ਜਿਵੇਂ ਸੋਚੀ ਜਾਂਦੇ ਆਪਾਂ, ਡੂੰਘਾਈ ਜੀ ਜਾਂਦੇ ਆ ਤੇ ਇਹ ਮੂਹਰੇ ਹੋਈ ਜਾਂਦਾ ਜੀ।
ਹਾਂ
ਆਹ ਜਿਵੇਂ ਮੁੱਦਾ ਬਹੁਤ ਵੱਡਾ ਜੀ।
ਹਾਂ, ਬਿਲਕੁਲ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਸਰਕਾਰ ਨੂੰ ਇਹਦੇ ਤੇ ਕੋਈ ਬਣਾਉਣਾ ਚਾਹੀਦਾ ਪਲਾਨ ਪਲੂਨ ਇਹਦੇ ਤੇ?
ਸਰਕਾਰ ਤਾਂ ਪਤਾ ਕੀ ਚੱਕਰ, ਹੁਣ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਜੀ, ਜਿਵੇਂ ਹੁਣ ਮੁੰਡਿਆਂ ਨੂੰ ਨੌਕਰੀਆਂ ਦੇ ਰਹੀ ਹੈ ਵੀ ਬਾਹਰ ਨਾ ਜਾਓ।
ਹੂੰ ਹਾਂ
ਸਰਕਾਰ ਤਾਂ ਬਹੁਤ ਉਪਰਾਲੇ ਕਰ ਰਹੀ ਹੈ ਜੀ। ਹੁਣ ਕਿੰਨੇ ਮੁੰਡਿਆਂ ਨੂੰ ਨੌਕਰੀਆਂ ਮਿਲੀਆਂ ਜੀ, ਜਾਣੀ ਮੂਹਰੇ ਹੌਲੀ ਹੌਲੀ ਇਹਦਾ ਜਾਣੀ ਹੱਲ ਹੋਊਗਾ ਜੀ। ਜਿਵੇਂ ਹੁਣ ਮੁੰਡੇ 30 30 ਸਾਲਾਂ ਦੇ, 35 ਦੇ ਹੋ ਗਏ, ਉਹਦਾ ਤਾਂ ਹੁਣ ਹੌਲੀ ਹੌਲੀ ਹੋਊਗਾ।
ਹਾਂ
ਜਿਵੇਂ ਹੁਣ ਨਵੀਂ ਪੀੜ੍ਹੀ ਆਉਂਦੀ ਆਪਣੀ, ਉਹਨਾਂ ਨੂੰ ਮੂਹਰੇ ਨੌਕਰੀਆਂ ਮਿਲਣ ਲੱਗ ਜਾਣਗੀਆਂ।
ਹਾਂ
ਸਰਕਾਰ ਆਮ ਆਦਮੀ ਪਾਰਟੀ ਦੀ ਵਧੀਆ ਨੌਕਰੀਆਂ ਦੇਈ ਜਾਂਦੇ, ਕੰਮ ਮਿਲੀ ਜਾਂਦੇ ਆ ਤੇ ਨਾਲ ਦੀ ਨਾਲ ਹੀ ਬਸ ਇਹ ਹੱਲ ਹੋਈ ਜਾਣੇ ਜੀ, ਵਧੀਆ ਮੁੰਡੇ ਇੱਥੇ ਰਹਿਣ ਲੱਗ ਜਾਣਗੇ।
ਹਾਂ। ਪਰ ਇੱਕ ਨਾਲ ਹੀ ਇਹਦੇ ਮੁੱਦਾ ਇਹ ਸੀਗਾ ਵੀ ਸਰਪੰਚ ਸਾਹਿਬ, ਸਰਕਾਰ ਤੇ ਜਾਂ ਮਤਲਬ ਇੱਧਰ ਸਾਡੇ ਵਾਲੇ ਭਦੌੜ ਵਾਲੇ ਪਾਸੇ ਮਤਲਬ ਸਾਡੇ ਐਮਐਲਏ ਤੇ ਵੀ ਇਲਜ਼ਾਮ ਲੱਗੇ ਜਾਂ ਮਤਲਬ ਪੰਜਾਬ ਸਰਕਾਰ ਤੇ ਇਲਜ਼ਾਮ ਲੱਗਦੇ ਆ ਵੀ ਉਹਨਾਂ ਨੇ ਪੰਚਾਇਤਾਂ ਨੂੰ ਸਪੋਰਟ ਨਹੀਂ ਕੀਤੀ। ਤੁਹਾਡੀ ਤਾਂ ਮਤਲਬ ਸਰਕਾਰ ਵਾਲੀ, ਤੁਸੀਂ ਤਾਂ ਸਰਕਾਰ ਦੇ ਬੰਦੇ ਹੋ, ਸਮਝ ਲਓ ਵੀ ਸਰਕਾਰ ਨੂੰ ਸਪੋਰਟ ਕਰਨ ਵਾਲੀ ਪਾਰਟੀ ਦੇ ਸਰਪੰਚ।
ਹਾਂਜੀ ਹਾਂਜੀ।
ਤੁਹਾਨੂੰ ਕਿੰਨੀ ਕੁ ਗ੍ਰਾਂਟ ਮਿਲੀ ਆ ਪਿੰਡ ਨੂੰ, ਕਿੰਨੀ ਕੁ ਗ੍ਰਾਂਟ ਆ ਗਈ ਤੇ ਕਿੰਨਾ ਕੁ ਵਿਕਾਸ ਹੋਇਆ ਪਿਛਲੇ 3 ਸਾਲਾਂ ਦੇ ਵਿੱਚ, ਕਿੰਨਾ ਕੁ ਬਦਲਾਅ,
ਨਹੀਂ ਪਤਾ ਕੀ ਚੱਕਰ ਹੈ ਸਰ, ਵਿਕਾਸ ਵਧੀਆ ਕਰੀ ਜਾਂਦੀ ਹੈ ਸਰਕਾਰ, ਇਹੋ ਜਿਹੀ ਨਹੀਂ ਗੱਲ ਕੋਈ।
ਕੀ ਕੀ ਮਤਲਬ ਕਿੰਨੀ ਕੁ ਗ੍ਰਾਂਟ ਆਈ ਆ ਹੂੰ
ਜਾਨੀ ਮੇਰੀ ਗੱਲ ਸੁਣੋ ਜੀ, ਆਪਾਂ ਹੁਣ ਵੋਟਾਂ ਤੋਂ ਪਹਿਲਾਂ ਹੀ ਸਾਡੇ ਆਏ ਨਹੀਂ ਵੀ ਮੈਂ ਹੁਣ ਸਰਪੰਚ ਬਣਿਆ ਤਾਂ ਹੁਣੀ ਕੰਮ ਕਰਾਉਣਾ, ਵੋਟਾਂ ਤੋਂ ਪਹਿਲਾਂ ਵੀ ਕੰਮ ਹੋਈ ਜਾਂਦੇ ਜੀ।
ਹੂੰ ਹੂੰ।
ਆਪ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਸੀ, ਇਹ ਤੋਂ ਪਹਿਲਾਂ ਹੀ ਹੁਣ ਅਸੀਂ ਸ਼ੁਰੂ ਕਰਤਾ ਸੀ। 35 ਲੱਖ ਰੁਪਇਆ ਸੀਗਾ ਜੀ ਆਪਣੇ ਛੱਪੜ ਨੂੰ।
ਇਹ ਸਰਕਾਰ ਬਣਨ ਤੋਂ ਬਾਅਦ ਆਇਆ ਜਾਂ ਸਰਕਾਰ ਤੋਂ ਪਹਿਲਾਂ ਮਿਲ ਗਿਆ?
ਨਹੀਂ ਨਹੀਂ, ਬਾਅਦ 'ਚ, ਬਾਅਦ ਜੀ।
ਬਾਅਦ ਚ ਆਇਆ, ਪਹਿਲਾਂ ਨਹੀਂ ਸੀਗਾ ਇਹ?
ਹਾਂਜੀ ਹਾਂਜੀ। ਨਾ ਨਾ, ਪਹਿਲਾਂ ਹੈ ਨਹੀਂ ਸੀਗਾ ਜੀ, ਇਹ ਤੋਂ ਬਾਅਦ ਚ ਆਪਾਂ ਇਹ ਜਾਣੀ ਛੱਪੜ ਤਿਆਰ ਹੋਇਆ।
ਹੂੰ ਹੂੰ ਹੂੰ
ਮੁੜ ਕੇ ਮੁਹੱਲਾ ਕਲੀਨਿਕ ਪਿੰਡ ਚ ਆਪਣੇ ਹੁਣ ਅੱਗੇ ਹੈ ਨਹੀਂ ਸੀ, ਫ੍ਰੀ ਦਵਾਈ ਕਿਤੇ ਵੀ ਨਹੀਂ ਸੀ ਮਿਲਦੀ ਜੀ। ਜਿਵੇਂ ਗਰੀਬ ਆ ਕੋਈ, ਰੁਲ ਕੇ ਮਰ ਜਾਂਦਾ ਸੀ, ਦਵਾਈ ਮਿਲਦੀ ਨਹੀਂ ਸੀ, ਲੈ ਨਹੀਂ ਸੀ ਸਕਦਾ ਹਨਾ, ਉਹ ਆਪਦੇ ਵਿੱਤ ਦੇ ਮੁਤਾਬਕ ਨਹੀਂ ਲੈ ਸਕਦਾ ਜੀ ਦਵਾਈ।
ਹੂੰ ਹੂੰ ਹੂੰ
ਹੁਣ ਅਸੀਂ ਮੁਹੱਲਾ ਕਲੀਨਿਕ ਸਭ ਤੋਂ ਪਹਿਲਾਂ ਮੇਰੇ ਪਿੰਡ ਆਇਆ ਜੀ, ਜਦੋਂ ਆ ਪਹਿਲੀ ਲਿਸਟ ਆਈ ਹੈ।
ਹੂੰ ਹੂੰ ਹੂੰ
ਜਾਣੀ ਬਾਅਦ ਚ ਆਉਣ ਲੱਗੇ ਹੋਰ ਪਿੰਡਾਂ 'ਚ ਵੀ ਆ, ਸਾਰਿਆਂ 'ਚ ਆਏ ਆ।
ਹੂੰ।
ਜਾਣੀ ਮੇਰੇ 7-8 ਪਿੰਡ ਸਾਡੇ ਪਿੰਡ ਆਉਂਦੇ ਆ ਜੀ ਹਿੰਮਤਪੁਰੇ, ਮੁਹੱਲਾ ਕਲੀਨਿਕ ਹੈ, MBBS doctor ਬਹਿੰਦੇ ਆ।
ਅੱਛਾ, ਦੇਖਦੇ ਆ ਵੀ ਪ੍ਰੋਪਰ?
ਪੂਰੀ ਵਧੀਆ ਦਵਾਈ ਹੈ ਜੀ, ਤੁਸੀਂ ਹੁਣ ਜਾ ਕੇ ਵੇਖ ਸਕਦੇ ਹੋ, ਇਹੋ ਜਿਹੀ ਨਹੀਂ ਗੱਲ।
ਅੱਛਾ।
MBBS doctor ਆ, ਮਹੀਨੇ 'ਚ ਜਾਣੀ ਲੱਖਾਂ ਦੀ ਦਵਾਈ ਲੱਗ ਜਾਂਦੀ ਹੈ ਜੀ, ਤੇ ਜਾਣੀ ਠੀਕ ਵੀ ਹੁੰਦੇ ਲੋਕ ਜੀ, ਕੁਆਲਿਟੀ ਦੀ ਦਵਾਈ ਹੁੰਦੀ ਹੈ, ਸਟੈਂਡਰਡ ਦੀ ਵਧੀਆ ਦਵਾਈ ਹੁੰਦੀ ਹੈ।
ਹੂੰ ਹੂੰ।
ਹਾਂ ਜੀ।
ਹੋਰ ਤੁਹਾਡੇ ਇੱਕ ਤਾਂ ਅੱਛਾ ਪਿੰਡ 'ਚ ਤੁਹਾਡੇ ਮੁਹੱਲਾ ਕਲੀਨਿਕ ਆ ਗਏ ਇਹਨਾਂ 3 ਸਾਲਾਂ ਦੇ ਦੌਰਾਨ, ਫਿਰ ਹੋਰ ਗਲੀਆਂ ਨਾਲੀਆਂ ਵਾਸਤੇ ਵੀ ਗ੍ਰਾਂਟਾਂ ਆਈਆਂ, ਛੱਪੜ ਛੱਪੜ ਵਾਸਤੇ?
ਹਾਂਜੀ ਹਾਂਜੀ। ਹੋਰ ਹੁਣ ਆਪਣੀ ਫਿਰਨੀ ਦਾ ਬਹੁਤ ਬੁਰਾ ਹਾਲ ਸੀਗਾ ਜੀ, ਫਿਰਨੀ ਦਾ ਜ਼ਿਆਦਾ ਬੁਰਾ ਹਾਲ ਸੀਗਾ। ਉਹ 18 ਫੁੱਟਾ ਬਣਿਆ ਜੀ, ਹੁਣ ਰੋਡ ਸਾਡੇ ਸੀਮੈਂਟ ਦਾ ਬਣਿਆ।
ਅੱਛਾ।
ਜਿਹੜੀ ਨਾਲ ਜਗ੍ਹਾ ਰਹਿੰਦੀ ਸੀ 18 ਫੁੱਟ ਦੀ, ਉਹ ਹੁਣ ਲੱਗੀ ਜਾਂਦੇ, ਤੁਸੀਂ ਜਾਂਦੇ ਹੋਏ ਦੇਖ ਹੀ ਜਾਇਓ, ਉਹ ਆਪਣਾ ਇੰਟਰਲੋਕ ਲੱਗੀ ਜਾਂਦਾ ਜੀ ਚਾਰ ਚੁਫੇਰੇ।
ਹੂੰ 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 ਹੂੰ
ਹੁਣ ਮੁੜ ਕੇ ਸਾਡੇ ਲਾਈਟ ਦੀ ਜ਼ਿਆਦਾ ਦਿੱਕਤ ਆਉਂਦੀ ਸੀਗੀ,
ਹੂੰ ਅੱਛਾ।
ਬਹੁਤ ਜ਼ਿਆਦਾ ਸੀਗੀ ਜੀ ਹਨਾ, ਜਾਣੀ ਮਾੜਾ ਜਿਹਾ ਮੀਂਹ ਪੈਂਦਾ ਜਾਂ ਹਨੇਰੀ ਆਉਂਦੀ ਸੀ, ਲਾਈਟ ਉੱਡ ਜਾਂਦੀ ਸੀ।
ਹੂੰ
ਲੋਡ ਜ਼ਿਆਦਾ ਕਰਕੇ ਉਹ ਦੋ ਫੀਡਰ ਪਾਸ ਕਰਾਏ ਜੀ।
ਹੂੰ
ਅਸੀਂ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਲਾਸਪੁਰ ਜੀ ਨੂੰ ਬੇਨਤੀ ਕਰੀ, ਉਹ ਕਹਿੰਦਾ ਕੋਈ ਚੱਕਰ ਹੀ ਨਹੀਂ।
ਹੂੰ।
ਉਹਨਾਂ ਨੇ ਫਿਰ ਜਾਣੀ ਅਸੀਂ ਮੰਗ ਪੱਤਰ ਦਿੱਤਾ ਉਹਨਾਂ ਨੂੰ ਹਨਾ, ਆਪਦੀ ਮੰਗ ਰੱਖੀ, ਉਹ ਦੋ ਉਹ ਫੀਡਰ ਪਾਸ ਹੋ ਗਏ ਸਾਡੇ ਦੋ, 40 ਲੱਖ ਰੁਪਈਆ ਮਹਿਕਮੇ ਨੂੰ ਪਿਆ। ਉਹ ਕੰਮ ਜਾਣੀ ਥੋੜ੍ਹਾ ਹੀ ਰਹਿ ਗਿਆ, ਚੱਲੀ ਜਾਂਦਾ ਜੀ ਕੰਮ ਜੀ।
ਅੱਛਾ, ਚੱਲੀ ਜਾਂਦਾ।
ਹਾਂਜੀ
ਇੱਕ ਤੁਸੀਂ ਗੱਲ ਕੀਤੀ ਵੀ ਮਾਨ ਸਾਹਿਬ ਬਹੁਤ ਕੋਸ਼ਿਸ਼ ਕਰ ਰਹੇ ਆ ਜਾਂ ਸਰਕਾਰ ਪੰਜਾਬ ਦੀ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ ਵੀ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਵੀ ਉਹ ਪੰਜਾਬ ਦੇ ਵਿੱਚ ਹੀ ਰਹਿਣ, ਵੀ ਉਹਨਾਂ ਨੂੰ ਪ੍ਰਵਾਸ ਨਾ ਕਰਨਾ ਪਵੇ।
ਹਾਂਜੀ ਹਾਂਜੀ। ਹਾਂ, ਬਹੁਤ ਉਪਰਾਲੇ ਕਰ ਰਹੀ ਹੈ ਸਰਕਾਰ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਕਿਸੇ ਨੌਜਵਾਨ ਨੂੰ ਨੌਕਰੀ ਮਿਲੀ?
ਮੇਰੇ ਵਧੀਆ ਜੀ, ਵਧੀਆ ਕੰਮ ਹੋ ਰਹੇ ਹੈ।
ਅੱਛਾ, ਠੀਕ।
ਹਾਂਜੀ ਹਾਂਜੀ, ਪੂਰੇ ਵਧੀਆ ਕੰਮ ਜੀ।
ਮਤਲਬ 8 ਟੀਚਰ ਤੁਹਾਡੇ ਪਿੰਡ ਦੇ?
ਮੇਰੇ ਪਿੰਡ ਦੇ ਜੀ ਅੱਠ ਟੀਚਰ ਜੇ ਸਰਕਾਰ, ਹਾਂ ਸਰਕਾਰੀ ਹੋਏ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਜਿਹੜਾ ਹੁਣ ਨੌਜਵਾਨਾਂ ਵਾਲਾ ਮਸਲਾ ਉੱਠਿਆ ਜੀ, ਹੁਣ ਉਹਦੇ ਤੇ ਉਹ ਤੁਹਾਨੂੰ ਸਪੋਰਟ ਕਰਨ ਦੀ ਵੀ ਗੱਲ ਕਰਦੇ ਆ, ਫਿਰ ਹੁਣ ਉਹਨਾਂ ਲਈ ਕੁਝ ਕਰਨ ਦਾ ਪਲਾਨ ਹੈ ਉਹਨਾਂ ਲਈ, ਜਿਹੜੇ ਆ ਮੁੰਡਿਆਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ?
ਉਹ ਮੇਰੇ ਛੋਟੇ ਭਰਾ ਜੀ ਹਨਾ, ਪਿੰਡ ਪੱਧਰ ਤੇ ਜਾਣੀ ਮੈਂ ਆਪਦੇ ਛੋਟੇ ਵੀਰ ਕਰਕੇ ਹਨਾ, ਜਾਣੀ ਆਪਾਂ ਉਹਦੇ ਬਾਰੇ ਵਿਚਾਰਦੇ ਆ ਫਿਰ ਜੀ ਸਰਪੰਚੀ ਤੋਂ ਵੀ ਉੱਪਰ ਉੱਠ ਕੇ ਉਹਨਾਂ ਬਾਰੇ ਮੈਂ ਸੋਚੂੰਗਾ।
ਹਾਂ ਹਾਂ ਹਾਂ, ਬਿਲਕੁਲ ਨੈਤਿਕ ਫਰਜ਼ ਬਣਦਾ ਹਨਾ ਇੱਕ ਵੀ ਚਲੋ ਇੱਕ ਰਾਜਨੀਤੀ ਤੋਂ ਜਾਂ ਆਪਾਂ ਸਰਪੰਚੀ ਤੋਂ ਪਾਸੇ ਧਰ ਲਈਏ ਉਹਨੂੰ, ਤਾਂ ਜੇ ਪਿੰਡ ਪਿੰਡ ਦੇ ਵਿੱਚ ਮਤਲਬ ਸਾਰੇ ਹੀ ਸਰਪੰਚ ਜਾਂ ਫਿਰ ਮੋਹਤਬਰ ਬੰਦੇ ਇਕੱਠੇ ਹੋਣਗੇ ਤਾਂ ਮੇਰੇ ਖਿਆਲ ਨਾਲ ਇਹ ਸਮੱਸਿਆ ਨੂੰ ਕਿਤੇ ਨਾ ਕਿਤੇ ਹੱਲ ਕਰਨ ਵਾਲੇ ਪਾਸੇ ਵੀ ਲਿਜਾਇਆ ਜਾ ਸਕਦਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਹੋਰ ਜਿਹੜੇ ਪਿੰਡੋਂ ਪਿੰਡ ਇਹੋ ਜਿਹੇ ਨੌਜਵਾਨ ਬੈਠੇ ਆ, ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਉਹਨਾਂ ਤੋਂ ਬਸ ਆਪਾਂ ਇਹੀ ਕਹਿੰਦੇ ਜੀ ਬਸ ਹਨਾ ਵੀ ਆਪਦਾ ਕੰਮ ਕਾਰ ਕਰੋ ਵਧੀਆ, ਆਪਦੇ ਮਾਪਿਆਂ ਨੂੰ ਸੁਖੀ ਰੱਖੋ ਨਾ।
ਹੂੰ
ਕੰਮ ਕਾਰ ਜੇ ਕਰੋਗੇ ਵਧੀਆ ਕਰੋਗੇ, ਫਿਰ ਲੋਕ ਵੀ ਖੁਸ਼ ਹੋਣਗੇ।
ਹੂੰ
ਜੇ ਤੁਸੀਂ ਵਧੀਆ ਇਨਸਾਨ ਬਣੋਗੇ ਹਨਾ, ਫੇਰ ਹੀ ਵਿਆਹ ਹੋਣੇ ਆ।
ਹੂੰ।
ਜੇ ਤੁਸੀਂ ਗਲਤ ਕਰੋਗੇ ਤਾਂ ਕਿਵੇਂ ਹਨਾ ਵਿਆਹ ਹੋਣਾ।
ਪਰ ਤੁਸੀਂ ਆਪਦੇ ਗੀਤਾਂ 'ਚ ਤਾਂ ਕਹਿੰਦੇ ਹੋ ਵੀ ਛੜਾ ਵੱਧ ਵਧੀਆ ਜ਼ਿੰਦਗੀ ਜਿਉਂਦਾ।
ਉਹ ਤਾਂ ਵੈਸੇ ਹੀ ਮੈਂ ਲਿਖਿਆ ਸੀਗਾ ਜੀ ਹਨਾ ਬਈ
ਹਾਂ, ਸਾਡੇ ਦਰਸ਼ਕਾਂ ਨੇ ਨਹੀਂ ਸੁਣਿਆ ਹੈਗਾ, ਜ਼ਰੂਰ ਉਹਨਾਂ ਨੂੰ ਵੀ ਸੁਣਾਓ ਵੀ ਲਿਖਿਆ ਕੀ ਆ। ਮੈਂ ਤਾਂ ਚਲੋ ਆਫ ਕੈਮਰਾ ਪਹਿਲਾਂ ਸੁਣ ਲਿਆ ਸੀ।
ਉਹ ਤਾਂ ਪਤਾ ਕੀ ਚੱਕਰ ਆ, ਉਹ ਮੈਂ ਐਂ ਲਿਖਿਆ ਸੀਗਾ ਜੀ ਵੀ ਸਾਰਿਆਂ ਨਾਲੋਂ ਵਧੀਆ ਜ਼ਿੰਦਗੀ ਛੜੇ ਦੀ ਹੈ ਜੀ।
ਹਾਂ,
ਕਾਰਨ ਪਤਾ ਕੀ ਹੈ ਜੀ?
ਅੱਛਾ, ਕਿਉਂ ਐਂ ਕਿਉਂ?
ਉਹਦੇ ਖਰਚੇ ਹੈ ਨਹੀਂ ਜੀ ਕੋਈ।
ਅੱਛਾ, ਸੁਣਾਓ ਫਿਰ ਕੀ ਬੋਲ ਕੀ ਲਿਖੇ ਉਹਦੇ ਲਈ।
ਜਿਵੇਂ ਕਹਿੰਦੇ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ,
ਅੱਛਾ, ਵੀ ਦੁਨੀਆ ਦੇ ਸੌਖੀ ਕੱਲੀ ਛੜਿਆਂ ਦੀ ਜਾਨ।
ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ।
ਠੀਕ ਹੈ। ਅੱਛਾ,
ਐ ਥੋੜੇ ਕੋਈ ਕਹੂਗਾ ਵੀ ਮੈਨੂੰ ਵਿਆਹ ਦਵਾ ਵੀ ਕੋਈ ਨਾ, ਹਾਂ ਵੀ ਦੁਕਾਨ ਤੇ।
ਵੀ ਚੱਲ ਮੇਰੇ ਨਾਲ ਹੈ ਵੀ ਸ਼ਾਪਿੰਗ ਕਰਾ ਕੇ ਲਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ, ਖਾਣ ਕੁੱਟ ਕੁੱਟ ਚੂਰੀ ਸ਼ਾਮੀ ਮੁਰਗਾ ਤੰਦੂਰੀ, ਦੇਸੀ ਗੁੜ ਦੀ ਬਣਾ ਕੇ ਲੈਣ ਪੀ।
ਹਾਂ। ਹੂੰ। ਅੱਛਾ।
Thank you sir.
ਦੇਖੋ, ਵੈਸੇ ਤਾਂ ਸਰਪੰਚ ਸਾਹਿਬ ਨੇ ਹਾਸੇ ਖੇਡੇ 'ਚ ਜ਼ਰੂਰ, ਮਤਲਬ ਵੀ ਆਪਦੀ ਕਲਮ ਨਾਲ ਜ਼ਰੂਰ ਲਿਖਿਆ ਵੀ ਜਿਹੜੇ ਛੜੇ ਹੈਗੇ ਵੀ ਉਹ ਆਪਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੁੰਦੇ ਆ। ਤੇ ਚਲੋ ਇਹ ਗੱਲ ਹਾਸੇ ਖੇਡੇ ਤੱਕ ਸੀਮਤ ਆ, ਪਰ ਜਿਹੜੀ ਇਹ ਸਮੱਸਿਆ ਹੈਗੀ ਇਹਨੂੰ ਹਾਸੇ ਖੇਡੇ ਤੋਂ ਆਪਾਂ ਇਸ ਨੂੰ ਵੀ ਪਾਸੇ ਰੱਖੀਏ ਤਾਂ ਮੁੱਦਾ ਬਹੁਤ ਗੰਭੀਰ ਆ, ਆਪਣੇ ਆਪ ਦੇ ਵਿੱਚ ਸੋਚਣ ਦਾ ਵਿਸ਼ਾ ਹੈਗਾ ਜਿਹੜਾ ਮੈਨੂੰ ਲੱਗਦਾ ਹਾਂ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਹੈਗੀ, ਤੁਸੀਂ ਕੀ ਸੋਚਦੇ ਹੋ ਵੀ ਇਹ ਮਸਲਾ ਤੁਹਾਨੂੰ ਕਿੰਨਾ ਕੁ ਗੰਭੀਰ ਲੱਗਦਾ ਗਾ? ਜਿਹੜੀ ਉਹ ਰਾਏ ਹੈਗੀ ਆਪਦੀ ਕਮੈਂਟਾਂ ਰਾਹੀਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਬਾਕੀ ਤੁਹਾਨੂੰ ਲੱਗਦਾ ਵੀ ਕੋਈ ਸਵਾਲ ਜਿਹੜਾ ਸਰਪੰਚ ਸਾਹਿਬ ਨੂੰ ਪੁੱਛਣ ਵਾਲਾ ਰਹਿ ਗਿਆ, ਜਾਂ ਜਿਹੜਾ ਆਪਾਂ ਵਿਕਾਸ ਦੀ ਗੱਲ ਕੀਤੀ ਹੈ ਵੀ ਕਿੰਨਾ ਕੁ ਵਿਕਾਸ ਹੋਇਆ, ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਤਾਂ ਵਧੀਆ ਕੰਮ ਕਾਰ ਚੱਲੀ ਜਾਂਦਾ, ਤੁਹਾਡੇ ਪਿੰਡਾਂ ਦੇ ਵਿੱਚ ਕੀ ਹਾਲ ਹੈ, ਆਪਦੇ ਪਿੰਡਾਂ ਦਾ ਹਾਲ ਆ ਜਿਹੜਾ ਕਮੈਂਟਾਂ ਰਾਹੀਂ ਜ਼ਰੂਰ ਸਾਂਝਾ ਕਰਿਓ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਕੈਮਰੇ ਦੀ ਇਹ ਅੱਖ ਆ ਜਿਹੜੀ ਤੁਹਾਡੇ ਪਿੰਡ ਵੱਲ ਨੂੰ ਹੋਵੇ ਤੇ ਤੁਹਾਡੀਆਂ ਸਮੱਸਿਆਵਾਂ ਤੇ ਹੋਵੇ। ਤੇ ਬਾਕੀ ਜਿਹੜੇ ਵੀ ਤੁਹਾਡੇ ਸੁਝਾਅ ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਧੰਨਵਾਦ।